ਆਪਣਾ ਸ਼ੁਭ ਨਾਮ ਜੀ?
ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਗੁਰਦਾਸਪੁਰ।
ਗੁਰਪ੍ਰੀਤ ਸਿੰਘ ਜੀ, ਕੀ ਇਹ ਸਾਰਾ ਮਸਲਾ ਤੇ ਕਿਉਂ ਜ਼ਮੀਨ ਇੱਥੇ ਐਕਵਾਇਰ ਕੀਤੀ ਜਾ ਰਹੀ ਹੈ?
ਇਹ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਪ੍ਰੈਸ ਦਾ ਵੀ ਸਾਡੇ ਨਾਲ ਸਿੱਧਾ ਸਿੱਧਾ ਰਾਬਤਾ ਹੈ। ਇੱਕ ਵਾਰੀ ਨਹੀਂ, ਅਨੇਕਾਂ ਵਾਰ ਪ੍ਰਸ਼ਾਸਨ ਜਿਹੜਾ ਆ ਉਹ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਕਬਜ਼ੇ ਲੈਣ ਵਾਸਤੇ ਆਇਆ। ਧਰਨੇ ਮੁਜ਼ਾਹਰੇ ਵੀ ਇੱਥੇ ਚੱਲੇ ਆ, ਰੇਲਵੇ ਟਰੈਕ ਵੀ ਜਾਮ ਹੋਏ ਆ ਤੇ ਇੱਥੋਂ ਦੇ ਪ੍ਰਸ਼ਾਸਨ ਨੇ ਰੇਲਵੇ ਟਰੈਕਾਂ ਦੇ ਉੱਪਰ ਵੀ ਭਰੋਸਾ ਜਿਹੜਾ ਪਿਛਲੇ ਡੀਸੀ ਸਾਹਿਬ ਰਹਿ ਗਏ ਉਹਨਾਂ ਨੇ ਵੀ ਭਰੋਸੇ ਦਵਾਏ ਆ ਵੀ ਤੁਸੀਂ ਜਿਹੜੇ ਆਪਣੇ ਕੇਸ ਆ ਆਰਬੀਟ੍ਰੇਸ਼ਨ 'ਚ ਪਾਓ ਤੇ ਸਰਕਾਰ ਆਰਬੀਟ੍ਰੇਸ਼ਨ ਜਾਊਗੀ। ਇਹਨਾਂ ਨੇ ਸਾਡੇ ਕੋਲੋਂ ਦਰਖਾਸਤਾਂ ਫਾਈਲਾਂ ਵੀ ਲਈਆਂ ਤੇ ਇਹ ਜਿਹੜੇ ਤੁਹਾਡਾ ਆ ਮੁਆਵਜ਼ਾ ਹੈ ਉੱਥੇ ਵਧਾਇਆ ਜਾਊਗਾ। 36 ਲੱਖ ਰੁਪਈਆ ਨਗੂਣਾ ਭਾਅ ਦੇ ਕੇ ਜ਼ਮੀਨਾਂ ਜਿਹੜੀਆਂ ਆ ਉਹ ਹਥਿਆਈਆਂ ਜਾ ਰਹੀਆਂ ਆ। ਜੋ ਇਹ ਦਿੱਲੀ ਕਟੜਾ ਜੋ ਐਕਸਪ੍ਰੈਸ ਵੇ ਜਿਹੜਾ ਆ ਉਹ ਲੰਘ ਰਿਹਾ ਆ, ਉਹਨੂੰ ਲੰਘਾਉਣ ਵਾਸਤੇ ਆ।
ਕਿਸ ਵਾਸਤੇ, ਕਿਸ ਵਾਸਤੇ?
ਤੇ ਕਿਸਾਨਾਂ ਦੇ ਜਿਹੜੇ ਕੇਸ ਆਰਬੀਟ੍ਰੇਸ਼ਨ 'ਚ ਵੀ ਪਏ ਆ, ਕੋਈ ਉੱਥੇ ਸੁਣਵਾਈ ਨਹੀਂ ਹੋ ਰਹੀ। ਜਿੰਨਾ ਕੇਸਾਂ ਦੀ ਸੁਣਵਾਈ ਹੋਈ ਵੀ ਆ, ਜਿਹਦੇ ਅਵਾਰਡ ਰਿਵਾਈਜ਼ ਕੀਤੇ ਆ 36 ਲੱਖ ਤੋਂ 1 ਕਰੋੜ 18 ਲੱਖ ਰੁਪਈਆ ਕੀਤਾ ਆ, ਤੇ ਜਿਹੜੇ ਹਾਈਵੇ ਆ ਉਹਨਾਂ ਦੇ ਖਿਲਾਫ ਜਾ ਕੇ ਫਿਰ ਅਪੀਲ ਪਾਤੀ ਵੀ ਸਾਨੂੰ 1 ਕਰੋੜ 18 ਲੱਖ ਰੁਪਈਆ ਮਨਜ਼ੂਰ ਨਹੀਂਗਾ। ਇੱਕ ਬੰਨੇ ਕਿਸਾਨਾਂ ਕੋਲ ਜ਼ਮੀਨ ਖੋਹੀ ਜਾ ਰਹੀ ਆ ਤੇ ਦੂਜੇ ਪਾਸੇ ਉਹਨੂੰ ਕੋਰਟਾਂ ਦੇ ਵਿੱਚ ਖੱਜਲ ਖਰਾਬ ਕੀਤਾ ਜਾ ਰਿਹਾ। ਸਰਕਾਰ ਕੀਤੇ ਹੋਏ ਸਮਝੌਤਿਆਂ ਤੋਂ ਭੱਜੀ ਆ। ਜੇਕਰ ਮੁਆਵਜ਼ਾ ਦੇਣ ਦੀ ਵੀ ਗੱਲ ਆ ਗਈ ਆ ਵੀ ਜਿਨ੍ਹਾਂ ਨੂੰ ਮੁਆਵਜ਼ਾ ਦਿੱਤਾ ਆ, ਜਿਹੜਾ ਕਿਸਾਨ ਸਾਡੇ ਨਾਲ ਸਹਿਮਤ ਆ ਉਹਦੀ ਜ਼ਮੀਨ ਸਾਨੂੰ ਲੈਣ ਦਿੱਤੀ ਜਾਵੇ। ਇੱਕ ਪਾਸੇ ਇਹ ਗੱਲ ਕਰਕੇ ਤੇ ਨੰਗਲ ਚੌਰ ਪਿੰਡ ਦੇ ਵਿੱਚ ਜਿਹੜੀ ਸਿੱਟੇ ਤੇ ਗੱਭ ਦੇ ਉੱਤੇ ਕਣਕ ਆਈ ਆ ਉਹ ਅੱਜ ਲਤਾੜੀ ਗਈ ਆ। ਸਾਡੀ ਆਗੂ ਟੀਮ ਉੱਥੇ ਵੀ ਮੌਕਾ ਵੇਖਣ ਵਾਸਤੇ ਗਈ ਆ, ਉੱਥੇ ਦੇ ਕਿਸਾਨਾਂ ਨੇ ਵਿਰੋਧ ਕੀਤਾ ਆ ਤੇ ਅਸੀਂ ਇੱਥੇ ਜਿਹੜਾ ਮੋਰਚਾ ਜੋ ਲਗਾ ਕੇ ਬੈਠੇ ਆ, ਜੋ ਸਾਨੂੰ ਉੱਤੋਂ ਸੂਬਾ ਕਮੇਟੀ ਨਾਲ ਸਾਡਾ ਰਾਬਤਾ ਚੱਲ ਰਿਹਾ ਉਹਦੇ ਮੁਤਾਬਕ ਪੜਾਅਵਾਰ ਜਿਹੜੀ ਆ ਉਹ ਲੜਾਈ ਲੜੀ ਜਾ ਰਹੀ ਆ। ਇੱਕ ਵਾਰੀ ਪ੍ਰਸ਼ਾਸਨ ਜਿਹੜਾ ਆ ਇੱਥੋਂ ਪਿਛਾਂਹ ਮੋੜਿਆ ਗਿਆ ਹੈ।
ਚਾਹੁੰਦੇ ਕੀ ਤੁਸੀਂ?
ਬਿਲਕੁਲ ਅਸੀਂ ਚਾਹੁੰਦੇ ਹਾਂ ਵੀ ਜੋ ਸਾਡੇ ਨਾਲ ਅਧਿਕਾਰੀਆਂ ਨੇ ਹੋਣ ਵਾਲੇ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਨੇ ਜਿਹੜੇ ਪਿਛਲੇ ਵੀ ਗਏ, ਜਿਨ੍ਹਾਂ ਨੇ ਸਾਡੇ ਨਾਲ ਕਮਿਟਮੈਂਟਾਂ ਕੀਤੀਆਂ, ਇਹ ਵਾਲੇ ਮਸਲੇ ਜਿਹੜੇ ਸਾਰੇ ਆ, ਇਹ ਚੰਡੀਗੜ੍ਹ ਵੀ ਮੁੱਖ ਮੰਤਰੀ ਸਾਹਿਬ ਨੇ ਸਾਡੀ ਸੂਬਾ ਕਮੇਟੀ ਨਾਲ ਗੱਲ, ਪੰਧੇਰ ਸਾਹਿਬ, ਚੌਟਾਲਾ ਸਾਹਿਬ, ਪੰਨੂ ਸਾਹਿਬ ਨਾਲ ਸਾਰੀ ਗੱਲਬਾਤ ਕੀਤੀ, ਸਾਰੀ ਸੂਬਾ ਟੀਮ ਨਾਲ ਗੱਲ ਕੀਤੀ ਆ। ਇਹ ਟੇਬਲ ਤੇ ਬੈਠ ਕੇ ਗੱਲਾਂ ਸਾਰੀਆਂ ਸੁਣੀਆਂ ਗਈਆਂ ਤੇ ਭਗਵੰਤ ਮਾਨ ਜੀ ਨੇ ਆਪ ਜੋ ਸਾਡੇ ਆਗੂਆਂ ਨੇ ਥੱਲੇ ਦੱਸਿਆ ਆ ਵੀ ਇਹ ਗੁਰਦਾਸਪੁਰ ਜ਼ਿਲ੍ਹੇ ਨੂੰ ਮੈਂ ਆਪ ਵੇਖੂੰਗਾ ਤੇ ਪਹਿਲ ਦੇ ਆਧਾਰ ਤੇ ਇਹਦੇ ਮਸਲੇ ਹੱਲ ਕਰੂੰਗਾ। ਭਗਵੰਤ ਮਾਨ ਜੀ ਜਿਹੜੀ ਕੀਤੀ ਹੋਈ ਗੱਲ ਆ ਉਸ ਤੋਂ ਪਛਾਣ ਗਏ ਆ, ਉਹਦਾ ਕੋਈ ਹੱਲ ਨਹੀਂ ਕੱਢਿਆ ਗਿਆ ਤੇ ਜਬਰੀ ਜ਼ਮੀਨਾਂ ਜਿਹੜੀਆਂ ਮੂੰਹ ਸੁਨੇਰੇ ਸਵੇਰੇ ਤੜਕੇ ਜਿਹੜੀਆਂ ਉਹ ਵਾਹੁਣ ਦਾ ਯਤਨ ਕੀਤਾ ਜਾ ਰਿਹਾ ਆ। ਜੇਕਰ ਸਰਕਾਰ ਸੁਹਿਰਦ ਆ, ਜੇ ਸਹੀ ਆ, ਤਾਂ ਫਿਰ ਐਡਾ ਮੂੰਹ ਸੁਨੇਰੇ ਤੜਕੇ ਆਉਣ ਦੀ ਕੀ ਲੋੜ ਆ? ਕਿਸਾਨਾਂ ਨੂੰ ਸਹਿਮਤ ਕਰਨ, ਉਹਨਾਂ ਨੂੰ ਯੋਗ ਮੁਆਵਜ਼ਾ ਦੇਣ ਤੇ ਆਪਣੀ ਜਿਹੜੀ ਜ਼ਮੀਨ ਆ ਪ੍ਰਾਪਤ ਕਰ ਲੈਣ।
ਧਰਨੇ ਤੇ ਬੈਠੇ ਹੋ, ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਕਿਸੇ ਨਾਲ ਗੱਲਬਾਤ ਹੋਈ?
ਬਿਲਕੁਲ, ਇੱਥੇ ਆਉਣ ਵਾਲੀ ਜਿਹੜੀ ਗੱਲ ਆ ਇਹ ਆਇਆ ਨਹੀਂਗਾ, ਇੱਥੇ ਜਬਰੀ ਜ਼ਮੀਨਾਂ ਵਾਹੁਣ ਵਾਸਤੇ ਪ੍ਰਸ਼ਾਸਨ ਆਇਆ ਆ।
ਤੁਹਾਡੇ ਨਾਲ ਗੱਲਬਾਤ ਹੋਈ ਕੋਈ? ਧਰਨੇ ਤੇ
ਬਿਲਕੁਲ ਇੱਥੇ ਆਏ ਆ, ਇੱਥੇ ਸਾਡੇ ਨਾਲ ਡਿਪਟੀ ਸਾਹਿਬ ਨੇ ਮੁੜ ਕੇ ਇਹ ਸਾਰੇ ਸਥਿਤੀ ਨੂੰ ਵੇਖ ਕੇ ਜਾਇਜ਼ਾ ਲੈ ਕੇ ਉਹਨਾਂ ਦੀ ਸਿਆਣਪ ਸਮਝ, ਉਹਨਾਂ ਨੇ ਕੀ ਜਾਇਜ਼ਾ ਲਿਆ ਸਮਝ ਲਈ ਆ ਤੇ ਉਹਨਾਂ ਨੇ ਜੋ ਇੱਥੇ ਹਾਲਾਤ ਵੇਖਿਆ ਵੀ ਟਕਰਾਅ ਵਾਲੀ ਸਥਿਤੀ ਨਾ ਬਣੇ, ਠੀਕ ਹੈ, ਚੰਗੇ ਅਧਿਕਾਰੀ ਵਿੱਚ ਹੈਗੇ ਆ, ਉਹਨਾਂ ਸਾਰੀ ਗੱਲ ਨੂੰ ਭਾਵਦੇ ਆ ਵੀ ਇਹਦਾ ਕੋਈ ਨਾ ਕੋਈ ਜਿਹੜਾ ਸਾਰਥਕ ਹੱਲ ਆ ਉਹ ਕੱਢਦੇ। ਅਸੀਂ ਤੁਹਾਡੇ ਰਾਹੀਂ ਇਹ ਕਹਿਣਾ ਚਾਹੁੰਦੇ ਆ ਵੀ ਇਹ ਰਾਹ ਅਖਤਿਆਰ ਕਰਨ ਤੋਂ ਪਹਿਲਾਂ ਕਿਉਂ ਨਹੀਂ ਇਹਦਾ ਹੱਲ ਕੱਢਿਆ ਜਾ ਰਿਹਾ? ਕਿਸਾਨਾਂ ਨੂੰ ਕਿਉਂ ਜਿਹੜਾ ਬਾਰ-ਬਾਰ ਜ਼ਿਲ੍ਹਾ ਗੁਰਦਾਸਪੁਰ ਕੀ ਸਾਰੇ ਪੰਜਾਬ ਦੇ ਵਿੱਚ ਜਿਹੜਾ ਆ ਉਹ ਪਰੇਸ਼ਾਨ ਕੀਤਾ ਜਾ ਰਿਹਾ? ਜੋ ਭਗਵੰਤ ਮਾਨ ਦੀ ਸਰਕਾਰ ਲੋਕਾਂ ਨਾਲ ਵਾਅਦੇ ਕਰਕੇ ਆਈ, ਬਿਲਕੁਲ ਉਹਨਾਂ ਵਾਅਦੇ ਤੋਂ ਜਿਹੜੀ ਆ ਉਹ ਪਿੱਛੇ ਗਈ ਹੈ।
ਕਿੰਨੀ ਦੇਰ ਤੱਕ ਬੈਠੇ ਹੋ?
ਵੇਖੋ ਜੀ, ਸਾਡਾ ਕੋਈ ਅਣਖ ਦਾ ਸਵਾਲ ਨਹੀਂ ਵੀ ਕਿੰਨੀ ਦੇਰ ਤੱਕ ਬੈਠੇ ਆ। ਆਹ ਸਵੇਰ ਦਾ ਜਿਹੜਾ ਸਮਾਂ ਸੀਗਾ, ਸਵੇਰੇ ਕਿਸੇ ਨੇ ਦੁੱਧ ਰਿੜਕਣੇ ਪਾਉਣਾ ਆ, ਕਿਸੇ ਨੇ ਧਾਰ ਡੋਕਾ ਕਰਨਾ, ਕਿ ਡੰਗਰ ਬਾਹਰ ਕੱਢਣੇ ਆ, ਕਈਆਂ ਦੇ ਕਈ ਕੰਮਕਾਰ ਆ, ਕੋਈ ਮਾਂ-ਬਾਪ ਕਿਸੇ ਦਾ ਢਿੱਲਾ, ਕਿਸੇ ਨੇ ਦਵਾਈ ਦਵਾਉਣ ਜਾਣਾ, ਬੱਚੇ ਸਕੂਲ ਜਾਣੇ ਆ, ਸਾਰਾ ਕੁਝ ਛੱਡ ਕੇ, ਆਪਣੇ ਕਿੱਤੇ ਛੱਡ ਕੇ, ਤੜਕੇ ਜਿਹੜਾ ਸਾਰਾ ਕੁਝ ਛੱਡ ਕੇ ਜਿਹੜੇ ਖੇਤਾਂ ਦੇ ਵਿੱਚ ਆਣ ਕੇ ਡੇਰੇ ਲਾ ਕੇ ਬੈਠੇ ਆ। ਇਸ ਕਰਕੇ ਸਾਡਾ ਕੋਈ ਅਣਖ ਦਾ ਸਵਾਲ ਨਹੀਂ ਗਾ ਵੀ ਅਸੀਂ ਕਿੰਨਾ ਚਿਰ ਆ। ਸਰਕਾਰ ਸਿਰਦ ਹੋਵੇ, ਇੱਦਾਂ ਨਾ ਕਰੇ। ਸਰਕਾਰਾਂ ਆਉਂਦੀਆਂ ਜਾਂਦੀਆਂ ਆ, ਇਹ ਲੋਕ ਇੱਥੋਂ ਦੇ ਪੱਕੇ ਵਸਨੀਕ ਆ, ਰਹਿਣ ਵਾਲੇ ਆ, ਇਹਨਾਂ ਦਾ ਕੋਈ ਸਾਰਥਕ ਹੱਲ ਕੱਢੇ। ਜੋ ਇਹ ਡਿਮਾਂਡ ਕਰ ਰਹੇ ਆ, ਜੋ ਪ੍ਰਸ਼ਾਸਨ ਨੇ ਟੇਬਲ ਤੇ ਬਹਿ ਕੇ ਸਮਝੌਤੇ ਕੀਤੇ ਆ, ਉਹਨੂੰ ਲਾਗੂ ਕੀਤਾ ਜਾਵੇ ਤਾਂ ਕਿ ਕਿਸਾਨਾਂ ਦੀ ਜਿਹੜੀ ਆ ਭਰਪਾਈ ਕੀਤੀ ਜਾਵੇ।
ਕੀ ਨਾਮ ਜੀ ਆਪਣਾ?
ਮੈਂ ਝਰਮਲ ਸਿੰਘ ਬੱਜੂਮਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜ਼ਿਲ੍ਹੇ ਗੁਰਦਾਸਪੁਰ ਦਾ ਸੀਨੀਅਰ ਮੀਤ ਪ੍ਰਧਾਨ।
ਦੱਸੋ ਅੱਜ ਕੀ ਇਹ ਮਸਲਾ ਪਿਆ ਅੱਜ?
ਮਸਲਾ ਜੀ, ਇਹ ਸਰਕਾਰ ਨਾਲ ਪਹਿਲੋਂ ਟੇਬਲ ਟਾਕ ਤੇ ਗੱਲ ਹੋਈ ਸੀਗੀ, ਸਾਰੀ ਗੱਲ ਟੇਬਲ ਤੇ ਮੁੱਕ ਗਈ ਆ ਤੇ ਅੱਜ ਜ਼ਬਰਦਸਤੀ ਸਰਕਾਰ ਨੇ ਸਵੇਰੇ 5:30 ਵਜੇ ਨੰਗਲ ਚੋਲਾ ਪਿੰਡ ਨੰਗਲ ਝੌਰ, ਨੰਗਲ ਝੌਰ ਦੇ ਵਿੱਚ 4.25 ਕਿੱਲੇ ਕਣਕ, ਜਿਹੜੀ ਕਿ ਕਣਕ ਸਿੱਟਾ ਨਿਕਲਿਆ ਉਹਨੂੰ। ਕਿਸਾਨ ਨੇ ਆਪਣੇ ਨੇ ਖਾਦ ਪਾਈ, ਵਾਹੀ ਦਿੱਤੀ, ਬੀ ਪਾਇਆ ਵਾ, ਹੁਣ ਪੱਕਣ ਤੇ ਆਈ ਰੁਪਤੇ ਤੇ ਉਹ ਵਾਹਤੀ ਆ, ਬਗੈਰ ਪੈਸਾ ਕੋਈ ਦਿੱਤਾ ਨਹੀਂਗਾ, ਬਗੈਰ ਪੈਸੇ ਤੋਂ ਵਾਹੀ ਆ। ਗੱਲ ਹੋਈ ਇਹਨਾਂ ਨਾਲ ਪਹਿਲਾਂ ਵੀ ਅਸੀਂ ਉੱਥੇ ਵਾਵਾਂਗੇ ਜਿੱਥੇ ਪੈਸਾ ਦਿੱਤਾ ਵਾ, ਤੇ ਉਹ ਚਾਰੇ ਕਿੱਲੇ 4.25 ਕਿੱਲੇ ਨਾਲ ਵਾਹਤੇ ਆ। ਹੁਣ ਇੱਥੇ ਆ ਜਿੱਥੇ ਆਪਾਂ ਮੌਜੂਦਾ ਖੜੇ ਆ, ਇੱਥੇ ਆ ਕੇ ਬੁਲਡੋਜ਼ਰ ਫੇਰ ਲੱਗਾ, ਉਹਨੇ ਚਿਰ ਨੂੰ ਕਿਸਾਨ ਆ ਗਏ ਇੱਥੇ, ਉੱਥੇ ਵੀ ਕਿਸਾਨ ਹੈਗੇ, ਇੱਥੋਂ ਆ ਕੇ ਡੱਕਿਆ ਵਾ। ਇੱਥੇ ਉਹਨਾਂ ਨੂੰ ਇਹ ਦੱਸਿਆ ਵਾ ਵੀ ਜਿਹੜਾ ਤੁਸੀਂ ਪਹਿਲੋਂ ਸਾਡੇ ਨਾਲ ਗੱਲ ਕੀਤੀ ਆ, ਜਿੰਨਾ ਥਾਂ ਉਹਦਾ ਕਿਸਾਨ ਦਾ ਇੱਥੋਂ ਆਉਂਦਾ ਵਾ ਇੱਕ ਕਨਾਲ ਤੱਕ ਉਹ ਵਾਹ ਲਓ, ਤੇ ਸਾਡੇ ਕੋਲ ਉਹਦੀ ਬਣੀ ਆ ਵੀਡੀਓ ਵੀ ਬਣੀ ਆ। ਇਹਨਾਂ ਨੇ ਪਹਿਲੋਂ ਉੱਥੇ ਵਾਹਤਾ, ਜਦੋਂ ਸਾਨੂੰ ਉੱਥੋਂ ਦਾ ਪਤਾ ਕੀਤਾ ਇੱਥੇ ਆ ਕੇ ਅਸੀਂ ਡੱਕਤਾ। ਪ੍ਰਸ਼ਾਸਨ ਬੜੇ ਜ਼ੋਰ ਨਾਲ, ਮੇਰੇ ਖਿਆਲ 10,000 ਇੱਥੇ ਪ੍ਰਸ਼ਾਸਨ ਖਲੋਤਾ, ਐਸਪੀ ਹੈੱਡਕੁਆਟਰ ਬਹੁਤ ਜ਼ਿਆਦਾ ਵੱਡੀ ਡਿਊਟੀ ਆ, ਹੋਰ ਵੀ ਤਹਿਸੀਲਦਾਰ ਆਪਣੇ ਸਾਰੇ ਇੱਥੇ ਹਾਜ਼ਰ ਆ। ਜ਼ਬਰਦਸਤੀ ਇੱਥੇ ਜ਼ਮੀਨ ਵਾਹੁਣ ਡਏ ਆ, ਜੋ ਕਿ ਜਿਹੜੀ ਪੰਜਾਬ ਸਰਕਾਰ ਆ ਇਹਨੇ ਵਾਅਦੇ ਕੀਤੇ ਸੀ ਪਹਿਲੋਂ ਵੀ ਅਸੀਂ ਕਿਤੇ ਧਰਨਾ ਨਹੀਂ ਲੱਗਣ ਦੇਵਾਂਗੇ, ਕਿਸੇ ਨਾਲ ਜਬਰੀ ਨਹੀਂ ਕਰਾਂਗੇ, ਤੇ ਹੁਣ ਜਿੰਨਾ ਧਰਨਾ ਲੱਗ ਰਿਹਾ, ਜਿੰਨਾ ਜ਼ਬਰਦਸਤੀ ਹੋ ਰਹੀ ਲੋਕਾਂ ਨਾਲ, ਇਹ ਸਰਕਾਰ ਲੋਕਾਂ ਨੇ ਬਣਾਈ ਹੈਗੀ, ਲੋਕਾਂ ਵਾਲੀ ਸਰਕਾਰ ਆ। ਹੁਣ ਉਹ ਸਰਕਾਰ ਜਿਹੜੀ ਆ ਉਹ ਮੁੱਕਰ ਗਈ ਆ, ਪਰ ਲੋਕ ਆਪਣੀਆਂ ਜ਼ਮੀਨਾਂ 'ਚ ਬੈਠੇ ਆ। ਅਸੀਂ ਹੁਣ ਇਹਨਾਂ ਨੂੰ ਇੱਕ ਮਰਲਾ ਵੀ ਜ਼ਮੀਨ ਗਾਂਹ ਵਾਹੁਣ ਨਹੀਂ ਦੇਵਾਂਗੇ। ਧੰਨਵਾਦ।
ਭੈਣ ਜੀ, ਕੀ ਨਾਮ ਤੁਹਾਡਾ?
ਸਰਬਜੀਤ ਕੌਰ।
ਦੱਸੋ ਕੀ ਗੱਲ ਕੀ ਹੋਈ, ਸਾਰਾ ਮਸਲਾ ਕੀ ਹੈ?
ਗੱਲ ਕੀ, ਮਸਲਾ ਕੀ ਹੋਇਆ ਕਿ ਇਹ ਸਰਕਾਰਾਂ ਜਿਹੜੀਆਂ ਧੱਕੇ ਦੇ ਨਾਲ ਹੀ ਧੱਕਾ ਸਹੀ ਆ ਕਰੀ ਜਾਂਦੀਆਂ ਵਾ, ਜ਼ਬਰ ਕਰਨ ਡੀਆਂ ਵਾ, ਤੇ ਇਹ ਜ਼ਬਰ ਕਰਦੀਆਂ ਵਾ ਤੇ ਅਸੀਂ ਸਬਰ ਨਾਲ ਮੁਕਾਬਲਾ ਕਰਨ ਡਏ ਆ ਇਹਨਾਂ ਦੇ ਵਾਸਤੇ। ਤੇ ਮੂੰਹ ਮਨੇਰਦੇ ਆਣ ਕੇ ਵੇਖੋ ਕਿਸ ਤਰ੍ਹਾਂ ਲਾਈਨਾਂ ਲੱਗੀਆਂ ਇੱਥੇ, ਕਿਹੜਾ ਕਿ ਜੰਗ ਹੀ ਕੋਈ ਕਿ ਜਿਹੜਾ ਇਹਨਾਂ ਨੇ ਇੰਨਾ ਸਾਡੇ ਨਾਲ ਵੀ ਕਰਨ ਡਏ ਆ, ਹੈਂ। ਸਾਡੀਆਂ ਜ਼ਮੀਨਾਂ ਜਿਹੜੀਆਂ ਵਾ ਇਹ ਝੜਪਦੇ ਜਾਣ ਡਏ ਆ।
ਕੀ ਕੀਤਾ ਸਵੇਰੇ ਆਣ ਕੇ ਇਹਨਾਂ ਨੇ?
ਕੀ ਕੀਤਾ ਜਾ ਕੇ ਵੇਖੋ ਤੁਸੀਂ, ਵੇਖਣ ਡਏ ਜੇ ਸਭ ਕੀ ਕਰਨ ਡਏ, ਕਰਨ ਨੂੰ ਆਏ ਆ।
ਕੀ ਚਾਹੁੰਦੇ ਤੁਸੀਂ?
ਹੈਂ, ਅਸੀਂ ਤਾਂ ਸਮਰਥਨ ਇਹੋ ਮੰਗ ਕਰਦੇ ਆ ਕਿ ਇਹ ਮਸਲਾ ਜਿਹੜਾ ਵਾ ਨਾ ਬਹਿ ਕੇ ਸਹਿਮਤੀ ਦੇ ਨਾਲ ਕੀਤਾ ਜਾਵੇ, ਕੋਈ ਜ਼ਬਰ ਨਾ ਕੀਤਾ ਜਾਵੇ।
ਕੋਈ ਗੱਲਬਾਤ ਹੋਈ ਤੁਹਾਡੀ ਜਥੇਬੰਦੀ ਦੀ ਕਿਸੇ ਨਾਲ?
ਹਾਂਜੀ।
ਸਰਕਾਰੀ ਅਧਿਕਾਰੀ ਨਾਲ?
ਨਹੀਂ, ਹਜੇ ਨਹੀਂ ਹੋਈ ਸਾਡੀ ਕਿਸੇ ਨਾਲ ਵੀ।
ਇਹ ਬਟਾਲਾ ਸਬ ਡਿਵੀਜ਼ਨ ਵਿੱਚ ਸ਼੍ਰੀ ਹਰਗੋਬਿੰਦਪੁਰ ਵਿਖੇ ਅੱਜ ਅਸੀਂ ਆਏ ਹਾਂ, ਜੋ ਇਹ ਨੈਸ਼ਨਲ ਹਾਈਵੇ ਬਣ ਰਿਹਾ ਤੇ ਉਹ ਹਾਈਵੇ ਅਥਾਰਟੀਜ਼ ਨੂੰ ਪ੍ਰੋਬਲਮ ਆ ਰਹੀ ਸੀ। ਕੁਛ ਜਿਹੜੇ ਲੈਂਡ ਓਨਰਸ ਹੈਗੇ ਆ, ਮਾਲਕ ਹੈ ਜਿਹੜੇ ਜ਼ਮੀਨ ਦੇ, ਉਹ ਉਹਨਾਂ ਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਜੋ ਅੜਿੱਕਾ ਪੈ ਰਿਹਾ ਸੀਗਾ, ਉਸ ਕਰਕੇ ਅਸੀਂ ਪੁਲਿਸ ਫੋਰਸ ਦੇ ਨਾਲ ਇੱਥੇ ਆਏ ਹਾਂ ਕੰਮ ਕਰਵਾਉਣ ਵਾਸਤੇ ਉਹਨਾਂ ਦਾ।
ਸਰ, ਉਹ ਕਹਿ ਰਹੇ ਸੀਗੇ ਕਿ ਨੰਗਲ ਝੌਰ ਵਿੱਚ ਕੁਝ ਕਿਸਾਨਾਂ ਨੂੰ ਪੈਸੇ ਦਿੱਤੇ ਬਿਨਾਂ ਹੀ ਪੈਲੀ ਵਾਹ ਦਿੱਤੀ, ਉਹਦੇ ਕਰਕੇ ਅਸੀਂ ਧਰਨਾ ਲਾਇਆ।
ਨਹੀਂ ਨਹੀਂ, ਇਸ ਤਰ੍ਹਾਂ ਦਾ ਕੋਈ ਨਹੀਂ ਹੈ। ਜੋ ਵੀ ਹੋ ਰਿਹਾ ਹੈ ਕੰਮ ਨੈਸ਼ਨਲ ਹਾਈਵੇ ਦਾ ਹੋ ਰਿਹਾ, as per act, as per rules ਹੀ ਹੋ ਰਿਹਾ। ਕੋਈ ਵੀ ਇੱਦਾਂ ਦਾ ਕੰਮ ਨਹੀਂ ਹੋ ਰਿਹਾ ਨੈਸ਼ਨਲ ਹਾਈਵੇ ਵੱਲੋਂ ਜਿਹੜਾ ਕਿ ਕਾਨੂੰਨ ਦੀ ਉਲੰਘਣਾ ਕਰਕੇ ਹੋ ਰਿਹਾ।
ਸਰ, ਜਿਹੜੇ ਕਿ ਇੱਥੇ ਚੀਮਾ ਖੁੱਡੀ ਜਿਹੜਾ ਕੰਮ ਚੱਲ ਰਿਹਾ ਆ, ਇਸ ਪੈਲੀ ਦਾ ਤੇ ਕਲੀਅਰ ਆ, ਪੈਸੇ ਦਿੱਤੇ ਗਏ ਆ ਜਿੱਥੇ ਕੰਮ ਚੱਲ ਰਿਹਾ?
ਸਾਰੇ ਦਾ ਕਲੀਅਰ ਹੈ, ਜਿੱਥੇ ਜਿੱਥੇ ਨੈਸ਼ਨਲ ਹਾਈਵੇ ਕੰਮ ਕਰ ਰਿਹਾ ਸਾਰੇ ਦਾ ਕਲੀਅਰ ਹੈਗਾ ਔਰ ਲੀਗਲੀ ਕੰਮ ਕਰ ਰਿਹਾ। ਕੋਈ ਕਿਸੇ ਕਿਸਮ ਦਾ ਲੀਗਲ ਦੀ ਕੋਈ ਰੂਲ ਦੀ ਕੋਈ ਵਾਇਲੇਸ਼ਨ ਨਹੀਂ ਹੋ ਰਹੀ ਕਿਤੇ।
ਤੇ ਸਰ, ਕਿਸਾਨ ਕਿਸ ਮਸਲੇ ਲਈ ਬੈਠੇ ਆ ਜੀ? ਕੀ ਇਹਨਾਂ ਦਾ ਕੀ ਮਕਸਦ ਕੀ ਬੈਠਣ ਦਾ?
ਅਲੱਗ-ਅਲੱਗ ਇਸ਼ੂਜ਼ ਹੈਗੇ। ਕਈਆਂ ਦਾ ਕਹਿੰਦੇ ਕਿ ਸਾਨੂੰ ਪੇਮੈਂਟ ਜ਼ਿਆਦਾ ਮਿਲਣੀ ਚਾਹੀਦੀ ਹੈ। ਉਹਦੇ ਵਾਸਤੇ ਇੱਕ ਲੀਗਲ ਰੈਮੇਡੀ ਹੈ। ਕੋਈ ਵੀ ਕਿਸਾਨ ਹੈ, ਕੋਈ ਵੀ ਵਿਅਕਤੀ ਹੈ ਜਿਹਦੀ ਜ਼ਮੀਨ ਐਕਵਾਇਰ ਹੋਈ ਹੈ, ਅਗਰ ਉਹਨੂੰ ਲੱਗਦਾ ਹੈ ਕਿ ਕਾਲਾ ਨੇ ਪੇਮੈਂਟ ਉਨੀ ਨਹੀਂ ਦਿੱਤੀ ਜਿੰਨੀ ਉਹ ਚਾਹੁੰਦੇ ਸੀ, ਤੇ ਉਹ ਫਿਰ ਆਰਬਿਟ੍ਰੇਸ਼ਨ 'ਚ ਉੱਪਰ ਕਮਿਸ਼ਨਰ ਸਾਹਿਬ ਦੀ ਕੋਰਟ 'ਚ ਜਾ ਸਕਦੇ ਆ।
ਬਹੁਤ ਹੀ ਸੰਘਰਸ਼ ਜੋਰਾਂ ਤੇ ਚੱਲ ਰਿਹਾ,
ਉਸ ਤੋਂ ਬਾਅਦ ਉਹ ਸੈਸ਼ਨ ਕੋਰਟ 'ਚ ਜਾ ਸਕਦੇ, ਉਸ ਤੋਂ ਬਾਅਦ ਹਾਈ ਕੋਰਟ ਹੈ। ਕਈ ਤਰੀਕੇ ਅੱਗੇ ਰਿਲੀਫ ਲੈਣ ਦੇ।
ਨਜਾਇਜ਼ ਕਣਕ ਜਿਹੜੀ ਆ ਇਹਨਾਂ ਨੇ
ਤੇ ਸਰ, ਜੇਕਰ ਇਹ ਕਿਸਾਨ ਇਸ ਤਰ੍ਹਾਂ ਮਤਲਬ ਧਰਨਾ ਦੇ ਕੇ ਰੱਖਣਗੇ, ਫਿਰ ਪ੍ਰਸ਼ਾਸਨ ਕੀ ਆਪਣਾ ਕੋਈ?
ਦੇਖੋ ਜੀ, ਜੋ ਮੁਨਾਸਬ ਹੈ ਅਸੀਂ ਕਰ ਰਹੇ ਹਾਂ। ਗੱਲਬਾਤ ਵੀ ਲਗਾਤਾਰ ਚੱਲ ਰਹੀ ਹੈ ਕਾਫੀ ਲੰਮੇ ਸਮੇਂ ਤੋਂ ਉਹਨਾਂ ਨਾਲ ਤੇ ਗੱਲਬਾਤ ਅੱਜ ਵੀ ਕਰ ਰਹੇ ਹਾਂ। ਤੇ ਅਸੀਂ ਤਾਂ ਇਹੀ ਸਮਝਾ ਰਹੇ ਹਾਂ ਕਿ ਜੋ ਵੀ ਹੋ ਰਿਹਾ ਲੀਗਲੀ ਹੋ ਰਿਹਾ
ਕੋਈ ਪੈਸਾ ਨਹੀਂ ਇਹਨਾਂ ਨੂੰ ਪੂਰਾ ਦਿੱਤਾ,
ਬਕਾਇਦਾ ਪੂਰੇ ਪ੍ਰੋਸੀਜਰ ਨੂੰ ਐਕਟ ਦੇ ਮੁਤਾਬਕ ਹੀ ਐਕਵਾਇਰ ਹੋਈਆਂ ਜ਼ਮੀਨਾਂ ਜੋ ਵੀ ਹੋਈਆਂ।
ਪੈਸਾ ਨਹੀਂ ਇਹਨਾਂ ਨੇ ਪੂਰਾ ਕੀਤਾ।
ਧੰਨਵਾਦ।
ਇਹੀ ਦੱਸ ਰਹੇ ਹਾਂ ਸਾਰਾ।
ਇਹਨਾਂ ਨੇ ਆਣ ਕੇ।